ਆ ਦੇਖੀ ਪੁੱਤ, ਤੋਤਾ ਕਿਵੇਂ ਕਰਦਾ ਓਏ। ਚਲੋ ਹੁਣ ਪੁੱਤ, ਤੂੰ ਬਹੁਤ ਖੇਡਣਾ ਗੁਰਫਤਿਹ। ਆਇਆ, ਦਾਦੀ ਮੰਮਾ ਕੋਲ ਚੱਲੀਏ, ਦਾਦੀ ਕੋਲ ਖੇਡਣੀ ਹੈ। ਆ ਜਾ, ਆ ਗਈ ਮੇਰਾ ਪੁੱਤ। ਉੱਥੇ ਬਾਹਰ ਬੈਠੀ ਹੈ ਦਾਦੀ, ਠੀਕ ਹੈ? ਹਾਂ, ਉਹ ਲੈ ਕੇ ਜਾਣਾ, ਉੱਥੇ ਖੇਡੇਗਾ ਦਾਦੀ ਨਾਲ। ਲੈ, ਉਹ ਤੇ ਖੇਡਣੀ, ਠੀਕ ਹੈ? ਚਲੋ ਆ ਜਾ। ਉਹ ਕੋਈ ਨਹੀਂ, ਉਹ ਫੇਰ ਲੈ ਲਾਂਗੇ ਆਪਾਂ। ਆ ਜਾ ਇੱਥੇ, ਦਾਦੀ ਕੋਲ ਬਹਿ ਕੇ ਖੇਡ ਲੈ।
ਆਏ ਪੁੱਤ, ਆਇਆ ਦੇਖੋ ਕੀ ਕਰਦਾ। ਠੀਕ ਆ। ਹਾਂ ਹਾਂ ਹਾਂ, ਉਹ ਵੀ ਦੇਊਂਗੀ ਬਹਿ ਆ ਲੈ।
ਹਾਂ, ਉਹ ਲਿਆ ਕੇ ਦੇਣੀ ਆ, ਉਹ ਵੀ ਲਿਆ ਕੇ ਦੇਊਂਗੀ, ਠੀਕ ਆ? ਤੂੰ ਬੈਠ ਦਾਦੀ ਕੋਲ ਚੰਗਾ, ਮੈਂ ਤੇਰੇ ਵਾਸਤੇ ਨਾ ਦੁੱਧ ਚੋਂ ਕਾਜੂ ਬਦਾਮ ਜਿਹੜੇ ਕੁੱਟੇ ਉਹ ਲੈ ਕੇ ਆਉਣੀ ਪਾ ਕੇ। ਭੁੱਖ ਲੱਗੀ ਹੋਣੀ, ਕਦੋਂ ਦਾ ਖੇਡੀ ਜਾਂਦਾ ਵਿਚਾਰਾ।
ਠੀਕ ਹੈ। ਠੀਕ ਹੈ ਪੁੱਤ। ਆਏ ਮਾਰੇ ਨੂੰ, ਆਏ ਆਏ ਮਾਰ ਆਏ।
ਓਏ, ਮੇਰਾ ਗੁਰਫਤਿਹ ਖੇਡੀ ਜਾਂਦਾ। ਆਇਆ ਪੁੱਤ, ਕਾਜੂ ਬਦਾਮ ਵਾਲਾ ਮੰਮਾ ਨੇ ਦੁੱਧ ਬਣਾਇਆ ਅੱਜ, ਪੀ ਲੋ, ਬੜਾ ਸਵਾਦ ਆ, ਠੀਕ ਆ?
ਗੁਰਪ੍ਰੀਤ, ਮੈਨੂੰ ਵੀ ਲਿਆ ਦੇ ਅੱਧੇ ਕੁ ਗਲਾਸ ਚ ਪਾ ਕੇ ਦੋ ਕੁ ਚਮਚੇ ਆ, ਇਹਨੂੰ ਮੈਂ ਖਵਾ ਦਿੰਦੀ ਆ।
ਲੈ ਲੈ ਮੰਮੀ, ਮੈਂ ਤਾਂ ਥੋੜੇ ਜਿਹੇ ਕੁੱਟੇ ਸੀਗੇ ਕਾਜੂ ਬਦਾਮ, ਉਹ ਮੈਂ ਇਹਦੇ ਗੁਰਫਤਿਹ ਦੁੱਧ ਚ ਪਾ ਲਈ। ਹੁਣ ਮੈਂ ਤੁਹਾਨੂੰ ਕੀ ਦੇਵਾਂ?
ਨਾ ਜੇ ਦੋ ਚਮਚੇ ਵੱਧ ਕੁੱਟ ਲੈਂਦੀ, ਫੇਰ ਕਿਹੜਾ ਤੇਰੇ ਹੱਥ ਦੁਖਦੇ ਸੀ?
ਲੈ ਮੰਮੀ, ਤੇਰੇ ਵਾਲੀ ਵੀ ਹੱਦ ਹੋ ਗਈ, ਤੂੰ ਜਵਾਕ ਦੀ ਚੀਜ਼ ਤੇ ਨੀਤ ਮਾਰੀ ਜਾਂਦੀ ਆ। ਹੁਣ ਇਹਨੇ ਵਿਚਾਰੇ ਨੂੰ ਕੀ ਲੱਗੂਗਾ? ਹੂੰ।
ਨਾ ਹੁਣ ਦੋ ਚਮਚੇ ਮੈਂ ਕਾਜੂ ਬਦਾਮਾਂ ਦੇ ਵੀ ਨਹੀਂ ਖਾ ਸਕਦੀ? ਮੈਂ ਘਰ ਦੀ ਮਾਲਕਣ ਆ, ਕਿਵੇਂ ਗੱਲਾਂ ਕਰ ਰਿਹਾ ਜਿਵੇਂ ਮੇਰੀ ਸੱਸ ਹੁੰਦੀ ਹੈ। ਆ ਜਾਂਦੇ ਸੁੱਖੀ ਨੂੰ, ਮੈਂ ਕਰਦੀ ਉਹਦੇ ਨਾਲ ਗੱਲ।
ਕੋਈ ਗੱਲ ਨਹੀਂ, ਆ ਜਾਂਦੇ ਸੁਖੀ ਨੂੰ, ਗੱਲ ਤਾਂ ਮੈਂ ਕਰੂੰਗੀ ਉਹਦੇ ਨਾਲ ਵੀ ਸਾਰਾ ਦਿਨ ਤੁਹਾਡੇ ਮਗਰੋਂ ਨਾ ਮੇਰੇ ਨਾਲ ਲੜੀ ਜਾਂਦੀ ਰਹਿੰਦੀ ਆ।
ਚੱਲ ਕੋਈ ਨਹੀਂ, ਕਰ ਲਈ ਜਿਹੜੀ ਤਾਂ ਗੱਲ ਸੁੱਖੀ ਨਾਲ ਕਰਨੀ ਹੈ।
ਚੱਲ ਗੁਰਫਤਿਹ, ਅੰਦਰ ਚੱਲੀਏ, ਇਸ ਦਾ ਬੈਠਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਹਾਂ ਪੁੱਤ, ਆ ਜਾ। ਲੈ ਪੁੱਤ, ਖੇਡ ਲੈ, ਇੱਥੇ ਬਹਿ ਜਾ। ਮੰਮੀ ਵਾਲੀ ਤੇ ਨਾ ਜਮੀ ਹੱਦ ਹੋਈ ਪਈ ਆ ਵੀ ਮੈਂ ਜਵਾਕ ਵਾਸਤੇ ਦੋ ਕਾਜੂ ਬਦਾਮ ਕੁੱਟੇ ਸੀ, ਜਿਹਨੂੰ ਖਵਾਉਣ ਲੱਗੀ ਤਾਂ ਵਿੱਚੋਂ ਆਪ ਵੀ ਭਾਲਦੀ ਆ। ਗੱਲ ਗੱਲ ਤੇ ਬਸ ਨਾ ਇਹ ਤੇ ਮੇਰੇ ਨਾਲ ਲੜਾਈ ਮੁੱਲ ਲੈਣ ਨੂੰ ਤਿਆਰ ਰਹਿੰਦੇ ਨੇ ਸਾਰਾ ਦਿਨ। ਉੱਤੋਂ ਹੌਲੇ ਕਹਿੰਦੇ ਨੇ ਵੀ ਮੈਂ ਸੁੱਖੀ ਨੂੰ ਦੱਸੂਗੀ। ਮੈਂ ਕੀ ਕਰਾਂ ਇਹਨਾਂ ਦਾ ਭਲਾ? ਮੈਂ ਇਹਨਾਂ ਦਾ ਦੱਸ ਕੀ ਮਾੜਾ ਕਰਤਾ? ਪਤਾ ਨਹੀਂ ਕਿਹੜੇ ਜਨਮਾਂ ਦਾ ਬਦਲ ਲੈਂਦੀ ਹੈ ਮੇਰੇ ਨਾਲ, ਜਿਹੜਾ ਰੋਜ਼ ਮੇਰੇ ਨਾਲ ਬਸ ਆਡਾ ਲਾਈ ਰੱਖਦੇ ਕਿਸੇ ਨਾ ਕਿਸੇ ਗੱਲ ਪਿੱਛੇ।
ਗੁਰਪ੍ਰੀਤ।
ਹਾਂਜੀ।
ਉਰੇ ਆ, ਮੇਰੀ ਗੱਲ ਸੁਣ।
ਹਾਂਜੀ, ਆਉਣੀ ਆ। ਹਾਂਜੀ, ਦੱਸੋ।
ਮੈਂ ਕਹਿੰਦਾ ਸੀਗਾ, ਦੋ ਬੰਦੇ ਖੇਤ ਨਾ ਕੰਮ ਕਰੀ ਜਾਂਦੇ ਆ ਕੱਖ ਕੱਢੀਆਂ ਦੇ ਜੀਰੀ ਚੋਂ।
ਹਾਂਜੀ ਹਾਂਜੀ।
ਨਾਲੇ ਤਾਂ ਉਹਨਾਂ ਵਾਸਤੇ ਚਾਹ ਬਣਾ ਕੇ ਦੇ ਦੇ।
ਠੀਕ ਹੈ ਜੀ।
ਤੇ ਨਾਲੇ ਰੋਟੀ ਬਣਦੇ ਉਹਨਾਂ ਦੀ।
ਲੈ ਲੈਂਦੀ ਹਾਂ। ਤੁਸੀਂ ਫਿਰ ਰੋਟੀ ਇੱਥੇ ਖਾਓਗੇ ਕਿ ਤੁਹਾਡੀ ਵੀ ਨਾਲ ਹੀ ਬਣਦਾ?
ਉਹਨਾਂ ਉਹਨਾਂ ਦੀ ਬੰਨਦੇ ਰੋਟੀ, ਮੈਂ ਤਾਂ ਇੱਥੇ ਖਾ ਕੇ ਵਗ ਜੂੰਗਾ।
ਠੀਕ ਹੈ ਜੀ, ਮੈਂ ਬੰਨ ਦਿੰਦੀ ਹਾਂ, ਤੁਹਾਨੂੰ ਰੋਟੀ ਲੈ ਦਿੰਦੀ ਹਾਂ ਨਾਲੇ।
ਹਾਂ ਹਾਂ, ਰੋਟੀ ਆ।
ਲੱਗਦਾ ਸੁੱਖੀ ਆ ਗਿਆ ਖੇਤੋਂ। ਅੱਜ ਮੈਂ ਕਰਦੀ ਹਾਂ ਉਹਦੇ ਨਾਲ ਗੱਲ ਵੀ ਤੇਰੀ ਤੀਵੀਂ ਨੇ ਅੱਜ ਮੇਰੇ ਨਾਲ ਕੀ ਕੁਛ ਕੀਤਾ ਹੈ। ਵੇ ਸੁੱਖੀ!
ਹਾਂ ਮੰਮੀ।
ਉਰੇ ਆ ਮੇਰੇ ਕੋਲ, ਮੇਰੀ ਗੱਲ ਸੁਣ।
ਉਹ ਤੁਹਾਡੀ ਗੱਲ ਮੈਂ ਬਾਅਦ ਚ ਸੁਣਦਾਗਾ, ਪਹਿਲਾਂ ਜਿਹੜੇ ਬੰਦੇ ਖੇਤ ਕੰਮ ਕਰੀ ਜਾਂਦੇ ਆ ਉਹਨਾਂ ਵਾਸਤੇ ਪਾਣੀ ਲੈ ਕੇ ਆਣਾ ਨਾ ਰੋਟੀ ਲੈ ਕੇ ਆਣੀ ਆ। ਤੂੰ ਪਾਣੀ ਦਾ ਕੈਂਪਰ ਭਰ ਦੇ।
ਤੂੰ ਗੁਰਪ੍ਰੀਤ ਨੂੰ ਕਹਿ ਦੇ, ਉਹ ਭਰ ਦੂਗੀ ਆਪੀ।
ਉਹ ਤਾਂ ਦਿਹਾੜੀਆਂ ਵਾਸਤੇ ਰੋਟੀ ਤਿਆਰ ਕਰੀ ਜਾਂਦੀ ਐ, ਨਾਲੇ ਮੈਨੂੰ ਰੋਟੀ ਲਿਆ ਕੇ ਦੇਊਗੀ। ਤੂੰ ਭਰ ਦੇ।
ਚੱਲ ਭਰ ਦਿੰਨੀ ਆ ਪਾਣੀ ਦਾ ਕੈਂਪਰ ਤਾਂ, ਪਰ ਮੇਰੀ ਗੱਲ ਸੁਣ ਕੇ ਜਾਈਂ ਤੂੰ।
ਕੋਈ ਨਾ ਮੰਮੀ, ਤੇਰੀ ਗੱਲ ਮੈਂ ਸੁਣ ਕੇ ਜਾਊਂਗਾ, ਪਹਿਲਾਂ ਪਾਣੀ ਦਾ ਭਰ ਦੇ ਫਿਰ ਹੁਣ।
ਠੀਕ ਆ ਪੁੱਤ, ਪਾਣੀ ਦਾ ਕੈਂਪਰ ਤਾਂ ਮੈਂ ਭਰ ਦਿੰਨੀ ਆ।
ਲੋ, ਨਾਲੇ ਰੋਟੀ ਨਾਲ ਚਾਹ।
ਲੈ।
ਥੋੜੀ ਰੋਟੀ ਵੀ ਪਾਈ ਪਈ ਆ, ਬਸ ਮੈਂ ਲੈ ਕੇ ਆਉਣੀ ਆ।
ਚੱਲ ਕੋਈ ਨੀ।
ਲੈ ਪੁੱਤ ਪਾਣੀ। ਮੇਰੀ ਗੱਲ ਸੁਣ ਕੇ ਜਾ ਇੱਕ।
ਹਾਂ ਮੰਮੀ, ਤੂੰ ਉਦੋਂ ਵੀ ਕਹਿੰਦੀ ਸੀ ਮੈਂ ਗੱਲ ਸੁਣਾਉਣੀ ਐ, ਲੈ ਦੱਸ ਕੀ ਗੱਲ ਕਰਨੀ ਐ ਤੂੰ?
ਮੈਂ ਨਾ ਤੈਨੂੰ ਕਹਿਤਾ ਵੀ ਕਾਜੂ ਬਦਾਮਾਂ ਦੇ ਦੋ ਚਮਚੇ ਮੈਨੂੰ ਦੁੱਧ 'ਚ ਪਾ ਕੇ ਦੇ ਦੇ, ਮੈਨੂੰ ਛੱਤੀ ਗੱਲਾਂ ਸੁਣਾ ਗਈ। ਕੀ ਗੱਲ ਪੁੱਤ, ਹੁਣ ਮੈਂ ਕਾਜੂ ਬਦਾਮਾਂ ਜੋਗਰੀ ਵੀ ਨਹੀਂ ਹੈਗੀ? ਮੁੜ ਕੇ ਮੈਨੂੰ ਕਹਿੰਦੀ ਹੈ ਕਿ ਹੁਣ ਤੇਰੀ ਉਮਰ ਕਾਜੂ ਬਦਾਮ ਖਾਣ ਵਾਲੀ ਹੈ।
ਗੁਰਪ੍ਰੀਤ, ਤੂੰ ਕਿਉਂ ਅੜਦੀ ਹੁੰਨੀ ਆ ਮੰਮੀ ਨਾਲ? ਤੂੰ ਦੇ ਦਿੰਦੀ ਦੋ ਚਮਚੇ ਪਾ ਕੇ ਇਹਨੂੰ ਦੁੱਧ 'ਚ।
ਤੁਸੀਂ ਮੇਰੀ ਗੱਲ ਤਾਂ ਸੁਣੋ, ਮੈਂ ਗੁਰਫਤਿਹ ਵਾਸਤੇ ਨਾ ਬਸ ਕਾਜੂ ਬਦਾਮ ਥੋੜੇ ਜਿਹੇ ਗ੍ਰਾਈਂਡ ਕੀਤੇ ਸੀਗੇ, ਮੈਨੂੰ ਐ ਸੀ ਚੱਲ ਜੇ ਉਹ ਖਾਣ ਲੱਗ ਜੂਗਾ, ਥੋੜੇ ਤੋਂ ਮੰਗਵਾ ਕੇ ਵੀ ਜ਼ਿਆਦਾ ਗ੍ਰਾਈਂਡ ਕਰ ਲੂ। ਹੁਣ ਦੋ ਚਮਚਿਆਂ ਜੋ ਕੀ ਮੈਂ ਮੰਮੀ ਨੂੰ ਦਿੰਦੀ, ਕੀ ਮੈਂ ਤੁਹਾਨੂੰ ਦੱਸੋ ਵੀ ਉਹਨੂੰ ਦੁੱਧ 'ਚ ਪਾ ਕੇ ਦਿੰਦੀ। ਮੈਂ ਇੰਨੇ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਕੱਲ ਤੋਂ ਤੁਹਾਨੂੰ ਦੇ ਦਿਆ ਕਰੂੰਗੀ ਵੀ ਮੈਂ ਜ਼ਿਆਦਾ ਕੁੱਟ ਲੂੰਗੀ ਕਾਜੂ ਬਦਾਮ। ਇੰਨੇ 'ਚ ਹੀ ਬਸ ਮੇਰੇ ਨਾਲ ਸਵੇਰ ਦੇ ਮੂੰਹ ਬਣਾਈ ਬੈਠੇ ਆ।
ਦੇਖ ਲੈ ਤੇਰੇ ਹੁੰਦੇ ਵੀ ਕਿਵੇਂ ਜ਼ਬਾਨ ਲੜਾਉਂਦੀ ਹੈ, ਮਗਰੋਂ ਤਾਂ ਦੇਖ ਲੈ ਮੇਰੇ ਨਾਲ ਕੀ ਕੁਛ ਕਰਦੀ ਹੋਊਗੀ।
ਓ ਯਾਰ, ਤੁਸੀਂ ਮੈਨੂੰ ਕੰਮ ਕਰਨ ਦੇਣਾ ਕਿ ਨਾ? ਖੇਤ ਉਹ ਵਿਚਾਰੇ ਰੋਟੀ ਡਿੱਕੀ ਜਾਂਦੇ ਆ ਜਿਹੜੇ ਕੰਮ ਕਰਦੇ ਆ, ਤੁਹਾਡਾ ਹੀ ਨਹੀਂ ਸਿਆਪਾ ਲੋਟ ਆਉਂਦਾ ਹੈਗਾ। ਬਦਾਮ ਵੀ ਫੇਰ ਖਾਓਗੇ ਜੇ ਕੁਛ ਉੱਥੇ ਖੇਤ 'ਚ ਹੋਊਗਾ। ਕੰਮ ਤਾਂ ਤੁਸੀਂ ਕਿਸੇ ਨੂੰ ਕਰਨ ਨਹੀਂ ਦਿੰਦੇ ਹੈਗੇ। ਤੁਹਾਡਾ ਤਾਂ ਇਹ ਲੜਾਈ ਦਾ ਢਾਂਚਾ ਚੱਲੀ ਹੀ ਜਾਊਗਾ, ਇਹ ਤਾਂ ਮੁੱਕਦੀ ਨਹੀਂ ਤੁਹਾਡੀ ਲੜਾਈ ਤਾਂ।
ਆ ਮੰਮੀ ਸਵੇਰ ਦੇ ਇਹੀ ਗੱਲ ਨੂੰ ਮੂੰਹ ਬਣਾ ਕੇ ਬੈਠੇ ਆ, ਹੋਰ ਤੇ ਕੋਈ ਕੰਮ ਨਹੀਂ ਇਹਨਾਂ ਨੂੰ। ਚਲੋ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਉਣੀ ਆ।
ਉਹ ਬਸ ਮੈਨੂੰ ਭੁੱਖ ਹੈ ਨਹੀਂ ਗੀ ਉੱਥੇ, ਮੈਂ ਤਾਂ ਇਕੱਲੀ ਚਾਹ ਹੀ ਪੀ ਲੂੰਗਾ, ਰੋਟੀ ਦੀ ਭੁੱਖ ਨਹੀਂ ਹੈਗੀ। ਮੈਂ ਤਾਂ ਖੇਤ ਜਾਨਾ ਗਾ, ਉਹ ਰੋਟੀ ਡੀਕੀ ਜਾਂਦੇ ਹੋਣਗੇ ਵਿਚਾਰੇ।
ਦੇਖ ਲਿਆ, ਹੁਣ ਤਾਂ ਮੇਰੇ ਪੁੱਤ ਨੇ ਵੀ ਕਹਿਤਾ ਵੀ ਦੋ ਚਮਚੇ ਵਿੱਚੋਂ ਮੰਮੀ ਨੂੰ ਦੇ ਦਿੰਦੀ, ਫਿਰ ਕਿਹੜਾ ਘਾਟਾ ਆ ਜਾਂਦਾ।
ਮੈਂ ਤਾਂ ਬਸ ਗੁਰਫਤਿਹ ਵਾਸਤੇ ਅੱਜ ਥੋੜੇ ਬਦਾਮ ਤੇ ਕਾਜੂ ਤੇ ਕਿਸ਼ਮਿਸ਼ ਪਾ ਕੇ ਗ੍ਰਾਈਂਡ ਕੀਤਾ ਸੀ ਵੀ ਚੱਲ ਉਹ ਖਾ ਲੂਗਾ ਜਵਾਕ। ਹੁਣ ਕੀ ਮੈਂ ਉਹ ਚ ਤੁਹਾਨੂੰ ਦਿੰਦੀ, ਕੀ ਮੈਂ ਉਹ ਜਵਾਕ ਨੂੰ ਦਿੰਦੀ। ਚਲ ਕੋਈ ਨਾ, ਕੱਲ ਨੂੰ ਤੁਸੀਂ ਖਾ ਲਿਓ ਜੇ ਕਹੀ ਦਿੱਤਾ ਹੁਣ।
ਤੂੰ ਬਾਹਲੀ ਸਿਆਣੀ ਜੀ ਨਾ ਬਣ, ਮੈਂ ਮੇਰੇ ਪੁੱਤ ਦੀ ਕਮਾਈ ਦੇ ਖਾਨੀ ਆ, ਕੋਈ ਮੈਂ ਤੇਰੇ ਪੇਕਿਆਂ ਦੇ ਬੰਦਿਆਂ ਦੇ ਹੋਈ ਨਹੀਂ ਖਾਂਦੀ ਹੈਗੀ।
ਮੰਮੀ ਦੇਖ ਲਓ, ਤੁਹਾਨੂੰ ਕਹਿ ਤਾਂ ਦਿੱਤਾ ਹੁਣ ਵੀ ਤੁਸੀਂ ਕੱਲ ਨੂੰ ਖਾ ਲਿਓ, ਪੇਕੇ ਤੱਕ ਜਾਣ ਦੀ ਲੋੜ ਨਹੀਂ ਹੈਗੀ, ਨਹੀਂ ਫਿਰ ਤੁਸੀਂ ਦੇਖ ਲਿਓ।
ਦੇਖਣ ਨੂੰ ਤੂੰ ਮੇਰਾ ਕੀ ਕਰ ਲੇਂਗੀ?
ਮੰਮੀ ਮੇਰਾ ਤਾਂ ਨਾ ਤੁਹਾਡੇ ਨਾਲ ਬੋਲਣ ਦਾ ਇੰਨਾ ਜਮਾਂ ਮੂਡ ਨਹੀਂ ਹੈਗਾ ਨਾ, ਮੇਰਾ ਤਾਂ ਸਿਰ ਦੁਖੀ ਜਾਂਦਾ ਹੈਗਾ।
ਇੱਕ ਤਾਂ ਤੇਰੇ ਸਿਰ ਦੁਖਦੀ ਹੁੰਦਾ ਹੈ, ਹੋਰ ਆਹ ਕੰਮ ਕੀ ਹੋ ਗਿਆ, ਤੇਰੇ ਤਾਂ ਜਾਨ ਨਿਕਲਣ ਵਾਲੀ ਹੋ ਜਾਂਦੀ ਕੰਮ ਦੇਖ ਕੇ।
ਮੇਰੇ ਤਾਂ ਨੀ ਮੰਮੀ ਤੁਹਾਡੇ ਨਾਲ ਮੱਥਾ ਮਾਰਿਆ ਜਾਂਦਾ ਹੈਗਾ, ਤੁਸੀਂ ਤਾਂ ਬਸ ਸਾਰਾ ਦਿਨ ਐਂ ਵੀ ਕੋਈ ਨਾ ਕੋਈ ਤੁਹਾਡੇ ਨਾਲ ਲੜਨ ਵਾਲਾ ਚਾਹੀਦਾ ਹੈਗਾ।
ਤੂੰ ਤਾਂ ਬਥੇਰੀ ਜ਼ਬਾਨ ਲੜਾਉਣੀ ਆ ਤੂੰ, ਹੁਣ ਤਾਂ ਇੱਥੋਂ ਬੋਲਿਆ ਨਹੀਂ ਜਾਂਦਾ ਜਦੋਂ ਮੈਂ ਕਹਤਾ ਕਾਸੇ ਅੰਦਰ ਨੂੰ।
ਮੇਰਾ ਦਿਮਾਗ ਨਾ ਤੇਰੇ ਵਾਂਗੂ ਤਰ ਨਹੀਂ ਹੈਗਾ।
ਦੇਖ ਲੈ, ਕਹਿੰਦੀ ਮੇਰਾ ਦਿਮਾਗ ਤੇਰੇ ਵਾਂਗੂ ਤਰ ਨਹੀਂ, ਸਾਰਾ ਦਿਨ ਫੋਨ ਤੇ ਉਂਗਲਾਂ ਮਾਰੀ ਰੱਖਦੀ ਆ। ਨਾ ਹੁਣ ਊਂ ਤਾਂ ਤੇਰਾ ਦਿਮਾਗ ਤਰ ਨਹੀਂ ਹੈਗਾ, ਸਾਰਾ ਦਿਨ ਤੂੰ ਉਂਗਲਾਂ ਮਾਰਦੀ ਰਹਿੰਦੀ ਆ ਫੋਨ ਤੇ।
ਮੈਂ ਫੋਨ ਜੋ ਦੇਖਾਂ ਚਾਹੇ ਨਾ ਦੇਖਾਂ, ਮੈਂ ਸਾਰਾ ਕੰਮ ਧੰਦਾ ਨਿਬੇੜ ਕੇ ਫੋਨ ਫੇਰ ਵੇਖਦੀ ਹਾਂ। ਫਿਰ ਤੁਹਾਨੂੰ ਕੋਈ ਪਰੇਸ਼ਾਨੀ ਹੈ ਮੇਰੇ ਫੋਨ ਦੇਖਣ 'ਚ?
ਪਰੇਸ਼ਾਨੀ ਤਾਂ ਮੈਨੂੰ ਹੈ ਨਹੀਂ, ਪਰ ਤੇਰੇ ਐਨਕਾਂ ਜ਼ਰੂਰ ਲੱਗਣਗੀਆਂ ਜਦੋਂ ਸਾਰਾ ਦਿਨ ਫੋਨ, ਅੱਧੀ ਰਾਤ ਤੱਕ ਫੋਨ ਦੇਖਦੀ ਰਹਿੰਦੀ ਆ ਤੂੰ। ਤੂੰ ਮੁੰਡੇ ਦੇ ਪੈਸੇ ਲਵਾਵੇਂਗੀ, ਤੂੰ ਮੌਜ ਨਾਲ ਸਾਰਾ ਦਿਨ ਫੋਨ ਵੇ- ਦੇਖੀ ਜਾਂਦੀ ਅੰਦਰ ਬੈਠੀ, ਤੇ ਮੁੰਡਾ ਖੇਤ 'ਚ ਕਮਾਈ ਕਰਦਾ ਰਹਿੰਦਾ। ਤੈਂ ਕਿਹੜਾ ਕਮਾਉਣੇ ਨੇ ਵੀ ਔਖੀ ਹੋ ਕੇ ਪੈਸੇ ਕਮਾਵੇਂਗੀ, ਤੈਨੂੰ ਤਾਂ ਪਤਾ ਲੱਗਦਾ। ਮੁੰਡਾ ਕਮਾਉਂਦਾ ਸਾਰਾ ਦਿਨ ਤਾਂ ਉਹਦੇ ਪੈਸੇ ਲਵਾਉਣੇ ਨੇ ਹੁਣ।
ਅੱਛਾ, ਹੁਣ ਮੈਂ ਪੈਸੇ ਲਵਾਉਣੀ ਆ। ਅੱਛਾ, ਮੇਰੇ ਬਾਰੇ ਪੈਸਾ ਖਰਚ ਹੁੰਦਾ, ਜਿਹੜਾ ਤੁਸੀਂ ਸਮਾਨ ਮੰਗਦੇ ਹੋ ਮੈਨੂੰ ਅਖਰੋਟ ਬਦਾਮ, ਉਹ ਸਾਰੇ ਕੁੱਟ-ਕੁੱਟ ਕੇ ਦਿਓ, ਉਹ ਵੀ ਤਾਂ ਪੈਸਿਆਂ ਦੇ ਆਉਂਦੇ ਆ, ਉਹ ਕਿਹੜਾ ਬਿਨਾਂ ਪੈਸਿਆਂ ਦੇ ਆਉਂਦੇ ਨੇ।
ਅੱਛਾ, ਹੁਣ ਤੂੰ ਮੇਰੇ ਉਹ ਸਮਾਨ ਤੇ ਮੱਚੀ ਪਈ ਐ। ਤੂੰ ਆਪਦੇ ਕਾਜੂ ਬਦਾਮ ਆਪਦੇ ਕੋਲੇ ਰੱਖੀ, ਮੈਂ ਤਾਂ ਆਪਦੇ ਆਪ ਲਿਆਉਂ ਬਲਾਡੋ ਜਾ ਕੇ, ਨਾਲ ਲਿਆਉਂ ਸਵੇਰੇ ਤੂੰ ਮੈਨੂੰ ਹਟਾ ਕੇ ਦਿਖਾਈ।
ਨਾ ਮੈਨੂੰ ਕੀ ਲੋੜ ਆ ਤੁਹਾਨੂੰ ਹਟਾਉਣ ਦੀ, ਕੱਲ ਨੂੰ ਕੀ ਜਾਣਾ ਤੁਸੀਂ ਮੇਰੇ ਵੱਲੋਂ ਹੁਣੀ ਚੱਲ ਜਾਓ ਬਲਾਡੇ, ਹੋਰ ਕਿਹੜਾ ਤੁਹਾਨੂੰ ਕੋਈ ਕੰਮ ਆ।
ਕਿੰਨੀ ਔਖੀ ਬੋਲਦੀ ਐ। ਐਂ ਤਾਂ ਹੁਣ ਮੈਂ ਦੱਸੂੰਗੀ ਵੀ ਘਰ ਦੀ ਮਾਲਕਣ ਇਹ ਹੈ ਕਿ ਮੈਂ। ਹੁਣ ਮੈਨੂੰ ਰੋਕ ਕੇ ਦਿਖਾਵੇ। ਹੁਣ ਮੈਂ ਬੰਨ ਸਬੰਨੀਆਂ ਚੀਜ਼ਾਂ ਲਿਆ ਕੇ ਖਾਵਾਂਗੀ, ਨਾਲੇ ਲਾਲੇ ਜੋਰ ਮੈਨੂੰ ਇਹਦੇ ਸਾਹਮਣੇ ਬਹਿ ਕੇ ਖਾਇਆ ਕਰੂੰਗੀ। ਮੈਂ ਦੋ ਚਮਚੇ ਮੰਗੇ ਤੇ ਵੀ ਮੈਨੂੰ ਦੁੱਧ ਚ ਪਾ ਕੇ ਦੇ ਦੇ, ਹੁਣ ਤੂੰ ਮੈਨੂੰ ਦੋ ਚਮਚਾ ਤੋਂ ਜਵਾਬ ਦਿੱਤਾ ਗੁਰਪ੍ਰੀਤ, ਤੈਨੂੰ ਹੁਣ ਪਤਾ ਲੱਗੂ ਵੀ ਤੈਨੂੰ ਕਿੰਨਾ ਮਹਿੰਗਾ ਪਊ ਜਵਾਬ ਦਿੱਤਾ।
ਲੈ ਮੰਮੀ ਕਿੱਧਰ ਸਵੇਰੇ ਹੀ ਤਿਆਰ ਹੋ ਕੇ ਬੈਠੇ ਨੇ, ਇਹਨਾਂ ਨੇ ਕਿੱਧਰ ਦੀ ਤਿਆਰੀ ਖਿੱਚ ਲਈ? ਤਿਆਰੀ ਖਿੱਚਣੀ ਆ, ਘਰੋਂ ਬਸ ਕੰਮ ਤੋਂ ਟਲਦੇ ਰਹਿੰਦੇ ਆ ਵੀ ਘਰੇ ਕੋਈ ਕੰਮ ਨਾ ਕਰਾਉਣਾ ਪੈ ਜੇ, ਪਰ ਗੱਲ ਵੀ ਨਹੀਂ ਕੀਤੀ ਕਿਸੇ ਨਾਲ ਵੀ ਕਿੱਥੇ ਜਾਂਦੀ ਆ। ਕੰਮ ਤੋਂ ਟਲਦੀ ਰਹਿੰਦੀ ਆ, ਕੋਈ ਨਾ ਕੋਈ ਬਹਾਨਾ ਲਾ ਕੇ ਨਾ ਕਿਤੇ ਨਾ ਕਿਤੇ ਤੁਰੀ ਰਹਿੰਦੀ ਆ। ਕੰਮ ਕਰਨ ਵਾਰੀ ਇਹਨੂੰ ਗਰਮੀ ਲੱਗਦੀ ਆ, ਹੁਣ ਜਾਊਗੀ ਬਾਹਰ ਉਦੋਂ ਗਰਮੀ ਨਹੀਂ ਲੱਗਦੀ। ਚਲ ਮੈਨੂੰ ਕੀ ਆ।
ਮੰਮੀ, ਤੂੰ ਕਿੱਥੇ ਜਾਨੀ ਆ?
ਮੈਂ ਪੁੱਤ ਬੁਢਲਾਡੇ ਜਾਂਦੀ ਆ।
ਕਿਉਂ ਭਲਾ, ਠੀਕ ਕਰਨੇ ਆ ਨਾ?
ਮੈਨੂੰ ਕੰਮ ਹੈ ਥੋੜਾ ਜਿਹਾ।
ਇਹੋ ਜਿਹਾ ਕੀ ਕੰਮ ਹੈ? ਐਨੀ ਤਾਂ ਗਰਮੀ ਆ, ਤੇ ਆਰਾਮ ਨਹੀਂ ਹੁੰਦਾ ਘਰੇ ਬੈਠ ਕੇ?
ਮੈਂ ਪੁੱਤ ਆਪਦੇ ਕਾਜੂ ਬਦਾਮ ਲੈਣ ਜਾਂਦੀ ਆ।
ਕਾਜੂ ਬਦਾਮ? ਮੰਮੀ, ਕਿੰਨੇ ਕਾਜੂ ਬਦਾਮ ਤਾਂ ਪਏ ਨੇ ਆਪਣੇ।
ਮੈਂ ਨੀ ਪੁੱਤ ਉਹ ਖਾਂਦੀ, ਮੈਂ ਤਾਂ ਆਪਦੇ ਆਪ ਲਿਆ ਕੇ ਖਾਊਂਗੀ।
ਮੰਮੀ, ਤੂੰ ਵੀ ਹੱਦ ਕਰਦੀ ਆ, ਉਹ ਵੀ ਤੇਰੀ ਨੇ ਬਦਾਮ।
ਉਹ ਮੈਂ ਉਹ ਮੇਰੇ ਨਹੀਂ ਪੁੱਤ, ਮੈਂ ਆਪਦੇ ਲਿਆ ਕੇ ਖਾਣੇ ਨੇ। ਚਾਰ ਬਦਾਮਾਂ ਪਿੱਛੇ ਮੈਂ ਉਹ ਤੋਂ ਬਿੰਦੇ ਬਿੰਦੇ ਕਹਾਈ ਜਾਵਾਂ?
ਉਹ ਬਿੰਦੇ ਬਿੰਦੇ ਕਹਾਉਣ ਨੂੰ ਕੀ ਆ? ਮੰਮੀ, ਤੂੰ ਤਾਂ ਜਵਾਕਾਂ ਵਾਲੀਆਂ ਹਰਕਤਾਂ ਕਰਦੀ ਆ ਜਮਾ।
ਮੈਂ ਤਾਂ ਪੁੱਤ ਆਪੀ ਜਵਾਕ ਹਾਂ, ਜਦੋਂ ਕਿਸੇ ਨੇ ਮੇਰੀ ਸੁਣਨੀ ਨਹੀਂ, ਨਾ ਕਿਸੇ ਨੇ ਮੇਰੀ ਮੰਨਣੀ, ਨਾ ਕੋਈ ਪੁੱਛਣਾ, ਨਾ ਕਿਸੇ ਮੈਨੂੰ ਦੱਸਣਾ।
ਮੰਮੀ, ਕੀ ਨਹੀਂ ਪੁੱਛਦਾ ਹੈਗਾ ਮੈਂ ਤੇਥੋਂ? ਸਾਰਾ ਕੁਝ ਤਾਂ ਤੈਨੂੰ ਮੈਂ ਪੁੱਛ ਕੇ ਤੇ ਕਰਦਾ ਸਾਰੇ ਕੰਮ ਤਾਂ। ਖੇਤ ਜਾਨਾ, ਮੈਂ ਤੈਨੂੰ ਦੱਸ ਕੇ ਜਾਨਾ ਗਾ। ਜੇ ਖੇਤ ਕਿਸੇ ਤੋਂ ਸਪਰੇਅ ਕਰਾਉਣੀ ਹੈ ਤਾਂ ਮੈਂ ਪੁੱਛਦਾ ਗਾ ਵੀ ਆਪਾਂ ਉਹ ਬੰਦੇ ਨੂੰ ਪੁੱਛ ਕੇ ਸਪਰੇਅ ਕਰਵਾ ਦਈਏ। ਸਾਰੇ ਕੰਮ ਤਾਂ ਤੇਥੋਂ ਪੁੱਛ ਕੇ ਕਰਦਾ ਗਾ ਮੈਂ। ਜਦੋਂ ਮੈਂ ਕਿਤੇ ਉਰਾਂ ਪਰਾਂ ਜਾਂਦਾ, ਉਦੋਂ ਵੀ ਮੈਂ ਤੇਥੋਂ ਪੁੱਛ ਕੇ ਜਾਂਦਾ ਗਾ। ਹਜੇ ਤੂੰ ਕਹਿੰਦੀ ਆ ਮੇਰੀ ਪੁੱਛ ਗਿੱਛ ਨਹੀਂ ਹੈਗੀ, ਮੈਥੋਂ ਕੋਈ ਕੁਝ ਪੁੱਛਦਾ ਨਹੀਂ ਹੈਗਾ।
ਬੱਲੇ ਵੇ ਤੇਰੇ, ਪਹਿਲਾਂ ਤੇਰੇ ਘਰ ਵਾਲੀ ਬੋਲਦੀ ਤੀ, ਹੁਣ ਤੂੰ ਵੀ ਬੋਲਣ ਲੱਗ ਗਿਆ। ਬੁਢੇਪੇ ਵਾਰੀ ਇਹੀ ਜਿਹੀ ਕੁਛ ਤੇ ਮੇਰੇ ਕਰਮਾਂ 'ਚ। ਹਾਲ ਤਾਂ ਮੈਂ ਤੁਰੀ ਫਿਰਦੀ ਆ, ਸਾਰਾ ਮੈਂ ਕੰਮ ਕਰਦੀ ਆ, ਤੁਸੀਂ ਤਾਂ ਮੈਨੂੰ ਹੁਣੀ ਨਹੀਂ ਪੁੱਛਦੇ। ਜਦੋਂ ਮੈਂ ਮੰਜੇ ਤੇ ਰਹਿ ਗਈ, ਫਿਰ ਤਾਂ ਤੁਸੀਂ ਮੈਨੂੰ ਰੋਟੀਆਂ ਦੇਈ ਬੈਠੇ ਹੋ।
ਮੰਮੀ, ਤੂੰ ਬੱਸ ਕਰ ਜਾ, ਐਵੇਂ ਨਾ ਇਹੋ ਜਿਹੀਆਂ ਗੱਲਾਂ ਕਰੀ ਜਾ ਹੁਣ।
ਸੁਖੀ, ਆ ਲੋ ਪਾਣੀ ਲੈ ਕੇ ਆਈ ਸੀ ਮੈਂ ਤੁਹਾਡੇ ਵਾਸਤੇ। ਮੈਂ ਕਿਹਾ ਤੁਹਾਨੂੰ ਚੇਤਾ ਨਾ ਭੁੱਲ ਜੇ, ਫਿਰ ਦੂਰੀ ਵਾਰ ਆਣਾ ਪਈ ਔਖੇ ਤੁਹਾਨੂੰ।
ਚਲ ਵਧੀਆ ਕਰਿਆ ਇਹ ਤਾਂ ਤੂੰ ਯਾਦ ਕਰਾਤਾ, ਨਹੀਂ ਮੇਰਾ ਦੁਬਾਰੇ ਗੇੜਾ ਲੱਗਦਾ।
ਹਾਂਜੀ, ਤਾਂ ਹੀ ਫਿਰ ਮੈਂ ਕਿਹਾ ਚੱਲ ਪਹਿਲਾਂ ਪਾਣੀ ਫੜਾ ਦਿੰਦੀ ਹਾਂ, ਬਾਅਦ ਚ ਕੋਈ ਕੰਮ ਦੇਖਦੀ ਹਾਂ ਯਾਰ ਕੋਈ ਹੋਰ ਰਸੋਈ 'ਚ।
ਠੀਕ।
ਸੁੱਖੀ, ਦੇਖ ਲੈ ਪੁੱਤ, ਕਿਵੇਂ ਮੇਰੇ ਕਨੀ ਬੁੱਲ ਕੱਢਦੀ ਐ।
ਗੁਰਪ੍ਰੀਤ, ਤੂੰ ਬੁੱਲ ਕੱਢਿਆ ਮੰਮੀ ਕਿ ਨਹੀਂ?
ਨਹੀਂ, ਮੈਂ ਤੁਹਾਡੇ ਸਾਹਮਣੇ ਬੈਠੀ ਹਾਂ, ਮੈਂ ਕਦੋਂ ਬੁੱਲ ਕੱਢਿਆ? ਮੈਂ ਤਾਂ ਵੇਖਿਆ ਵੀ ਨਹੀਂ ਉਹਨਾਂ ਵੱਲ, ਮੈਂ ਤਾਂ ਆਪਦੇ ਧਿਆਨ ਵਾਸਤੇ ਸੋਚੀ ਜਾਂਦੀ ਸੀ ਕੁਛ।
ਦੇਖ ਲੈ ਪੁੱਤ, ਕਿਵੇਂ ਝੂਠ ਬੋਲਦੀ ਐ। ਨਾ ਹੁਣ ਸਿਆਣੀ ਬਿਆਣੀ ਮੈਂ ਇਹ ਉਮਰ 'ਚ ਝੂਠ ਬੋਲੂੰਗੀ? ਤੂੰ ਕਿੱਥੇ ਸੁਣੇਗਾ ਪੁੱਤ ਹੁਣ ਮੇਰੀ? ਤੂੰ ਤਾਂ ਇਹਦੇ ਮਗਰ ਲੱਗਿਆ ਹੋਇਆ ਹੈ।
ਉੱਥੇ ਖੇਤ ਬੰਦੇ ਡੀਕੀ ਜਾਂਦੇ ਆ ਤੇ ਤੁਸੀਂ ਇੱਥੇ ਹੋਰ ਹੀ ਡਰਾਮਾ ਸ਼ੁਰੂ ਕਰ ਦਿੰਦੇ ਹੋ ਰੋਜ਼।
ਪਰ ਮੈਂ ਕੀ ਕਿਹਾ ਸੁਖੀ?
ਬਸ ਚੁੱਪ ਕਰ ਜਾ। ਮੈਂ ਖੇਤ ਜਾਨਾ ਗਾ, ਜੇ ਮੇਰੇ ਤੋਂ ਬਾਅਦ ਕੋਈ ਇਹੋ ਜਿਹਾ ਡਰਾਮਾ ਕੀਤਾ ਨਾ, ਮੈਥੋਂ ਬੁਰਾ ਕੋਈ ਨਹੀਂ। ਥੋੜਾ ਤਾਂ ਇਹੀ ਕਲੇਸ਼ ਨਹੀਂ ਮੁੱਕਦਾ ਹੈਗਾ।
ਨਾ ਹੁਣ ਸੌਖੀ ਐ ਚਪੇੜ ਖਾ ਕੇ? ਤੂੰ ਕੱਲ ਦੀ ਫਿਰਦੀ ਤੀ ਮੁੰਡੇ ਤੋਂ ਚਪੇੜਾਂ ਖਾਣ ਨੂੰ। ਚੰਗੀ ਰਹੀ ਚਪੇੜ ਖਾ ਕੇ, ਨਾ ਹੁਣ ਟਿੱਕੇ ਬਹਿ ਜਾਏਂਗੀ।
ਮੰਮੀ, ਸਾਰਾ ਕੁਛ ਨਾ ਤੁਹਾਡੇ ਕਰਕੇ ਹੋਇਆ। ਤੁਸੀਂ ਮੇਰੇ ਨਾ ਜਾਣ ਬੁੱਝ ਕੇ ਚਪੇੜ ਪਵਾਈ ਆ।
ਹੂੰ ਮੇਰਾ ਮੁੰਡਾ ਮੇਰੀ ਮੁੱਠੀ 'ਚ ਹੈ। ਬਹਿ ਗਈ ਨਾ ਹੁਣ ਛਿੱਤਰ ਖਾ ਕੇ ਚੁੱਪ ਕਰਕੇ, ਬਣਦੀ ਦੀ ਵੱਡੀ ਮਾਲਕਣ ਘਰ ਦੀ। ਚੱਲ ਮੈਂ ਜਾਂਦੀ ਆ ਬਲਾਡੇ, ਮੈਂ ਮੈਂ ਤਾਂ ਲੈ ਕੇ ਆਵਾਂ ਉਹਦੇ ਕਾਜੂ ਬਦਾਮ।